ਭੈਣ ਜੀ, ਕੀ ਨਾਂ ਤੁਹਾਡਾ?
ਮਨਜਿੰਦਰ ਕੌਰ।
ਜਿਹੜੀ ਬੱਚੀ ਦੀ ਮੌਤ ਹੋਈ, ਤੁਹਾਡੇ ਕੀ ਲੱਗਦੇ ਸੀਗੇ?
ਮੇਰੀ ਭਤੀਜੀ ਸੀ।
ਮੌਤ ਕਿਵੇਂ ਹੋਈ ਹੈ?
ਮੌਤ ਹੋਈ, ਲੜਦੇ ਝਗੜੇ ਸੀ ਦੋਨੇ ਜਾਣੇ। ਪਹਿਲਾਂ ਵੀ ਕੁੱਟਿਆ ਮਾਰਿਆ, ਬਾਂਹ ਵੀ ਤੋੜੀ ਸੀ ਖਰੇ, ਤੇ ਮੁੜ ਕੇ ਬਾਅਦ ਚ ਖਰੇ ਕੋ ਦਾਜ ਵੀ ਮੰਗਦੇ ਸੀ ਵੀ ਸਾਨੂੰ ਦਾਜ ਨਹੀਂ ਦਿੱਤਾ, ਮੰਜੇ ਵੀ ਥੱਲਿਓ ਖਿੱਚ ਲਏ ਸੀਗੇ। ਬਾਅਦ ਚ ਦਾਜ ਦੇ ਕੇ ਆਈ ਵਿਚਾਰੀ ਲੋਨ ਲੂਣ ਕਢਾ ਕੇ, ਤੇ ਫੇਰ ਜਿੱਦਣ ਫੇਰ ਲੋਨ ਕਢਾਇਆ, ਹੁਣ ਫੇਰ ਫਰਿੱਜ ਲੈ ਕੇ ਆਈ ਆ ਨਵੀਂ। ਤੇ ਮੁੜ ਕੇ ਪਤਾ ਨਹੀਂ ਹੁਣ ਜ਼ਹਿਰ ਦੇਤੀ ਆ ਤੇ ਗਲ ਘੁੱਟਿਆ ਵਾ, ਪਤਾ ਨਹੀਂ ਹੁਣ ਇਹਨੇ ਕੀ ਕੀਤਾ ਵਾ, ਕਿੱਦਾਂ ਇਹਨਾਂ
ਜਾਂ ਗਲ ਘੋਟਤਾ ਜਾਂ ਜੇ ਕਤਲ
ਨਸ਼ੇ ਪੱਤੇ ਕਰਦਾ ਸੀ।
ਨੇ ਨ- ਨਸ਼ੇ ਪ੍ਰਾਹੁਣਾ ਕਰਦਾ ਸੀਗਾ।
ਮੈਂ ਨਸ਼ਾ ਖਾ ਕੇ ਨੇ ਗਲ ਘੁੱਟ ਦਿੱਤਾ।
ਹਾਂ,
ਭਗੌੜਾ ਹੋਇਆ ਜੀ ਸਾਰਾ ਕੁਝ।
ਜਦੋਂ ਘਟਨਾ ਵਾਪਰੀ ਹੈ, ਫਿਰ ਪਰਿਵਾਰ ਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਪਤਾ ਹੀ ਨਹੀਂ ਲੱਗਾ, ਦੱਸਿਆ ਨਹੀਂ, ਨਾ ਫੋਨ ਕੀਤਾ।
ਇਹਨਾਂ ਨੂੰ ਨਹੀਂ ਪਤਾ।
ਸਾਡਾ ਇਹ ਦੇਰ ਲੱਗਦਾ, ਇਹਨੇ ਦੱਸਿਆ ਵਾ, ਇਹਨਾਂ ਨੇ ਦੱਸਿਆ ਵਾ ਵੀ ਮੌਤ ਹੋ ਗਈ, ਉਹ ਲਈ ਆਉਂਦੇ ਆ।
ਇਹਨਾਂ ਨੂੰ ਹੀ ਫੋਨ ਆਇਆ।
ਜਦੋਂ ਅਸੀਂ ਗਏ ਆ ਤਾਂ ਕਹਿੰਦੇ ਉਹ ਬੁਖਾਰ ਚੜਿਆ ਵਾ, ਦਵਾਈ ਲੈਣ ਗਏ ਆ। ਤੇ ਇਹਨਾਂ ਦੱਸਿਆ ਨਹੀਂ ਵੀ ਚਾਹੇ ਮਰੀ ਆ ਜਾਂ ਕਿੱਦਾਂ ਵਾ। ਚਾਚੀਆਂ ਤਾਈਆਂ ਨੇ ਕੋਈ ਗੱਲ ਨਹੀਂ ਕੀਤੀ ਇੱਦਾਂ ਦੀ। ਉਹਨਾਂ ਨੂੰ ਦੱਸਣਾ ਫਰਜ਼ ਸੀ ਵੀ ਕੁੜੀ ਨੇ ਦਵਾਈ ਤੇ ਆਪ ਪੀਤੀ ਤੇ ਅਸੀਂ ਪਿਆਈ ਆ, ਭਾਈ ਸਾਡੇ ਨਾਲ ਤੁਰੋ, ਉੱਥੇ ਹਸਪਤਾਲ ਜਾਣਾ ਵਾ। ਉਹਨਾਂ ਨੇ ਇੱਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ। ਉਹਨਾਂ ਦਾ ਦੱਸਣਾ ਤਾਂ
ਜਦੋਂ ਤੁਹਾਡਾ ਪਰਿਵਾਰ ਜਾਂ ਤੁਹਾਡੇ ਰਿਸ਼ਤੇਦਾਰ ਜਾਂ ਪੰਚਾਇਤ ਅਹ, ਬੱਚੀ ਕੋਲ ਗਈ, ਉਦੋਂ ਲੜਕੀ ਕਿੱਥੇ ਸੀਗੀ ਉਸ ਟਾਈਮ?
ਨਹੀਂ ਨਹੀਂ, ਜਲੰਧਰ ਚਲ ਗਿਆ ਸੀ ਉੱਦਾਂ।
ਹਸਪਤਾਲ।
ਹਾਂਜੀ, ਇਕੱਲੇ ਇਕੱਲੇ ਆਪ ਹੀ ਲੈ ਗਏ। ਉਹਨਾਂ ਨੇ ਨਹੀਂ ਇਹਨਾਂ ਨੂੰ ਦੱਸਿਆ ਇੱਥੇ ਰਾਜਪੁਰ, ਨਾ ਚਾਚੇ ਤਾਇਆਂ ਨੂੰ, ਨਾ ਸੱਸ ਨੂੰ, ਆਪ ਨੂੰ, ਕਿਸੇ ਨੂੰ ਨੀ ਉਹਨੇ ਦੱਸਿਆ।
ਪੁਲਿਸ ਵਾਲੇ ਲਾਸ਼ ਲੈ ਕੇ ਆਏ।
ਹਾਂ, ਪੁਲਿਸ ਵਾਲੇ ਲੈ ਕੇ ਆਏ।
ਪੁਲਿਸ ਵਾਲੇ ਲੈ ਕੇ ਆਏ। ਲਾਸ਼ ਜ਼ਬਤ ਕਰ ਜ਼ਬਤ ਕਰ
ਹਾਂ, ਉਹਨਾਂ ਨੂੰ ਸੁਣਾ।
ਉਹਨਾਂ ਦੀ ਲਾਸ਼ ਜ਼ਬਤ ਕਰਨੀ ਏਦਾਂ ਦੱਸ
ਉਹ ਵੀ ਰਾਤੋਂ ਰਾਤ ਫੋਨ ਇਹਦਾ ਦੱਸ ਵੀ ਜ਼ਬਤ ਕਰ।
ਹਾਂ, ਮੁੜ ਕੇ ਪੁਲਿਸ ਹੀ ਲੈ ਕੇ ਆਈ ਆ।
ਜਿਹੜੀ ਪੁਲਿਸ ਨੇ ਜੋ ਕਾਰਵਾਈ ਕੀਤੀ ਆ, ਪਰਿਵਾਰ ਤੋਂ ਸੰਤੁਸ਼ਟ ਆ?
ਕੁੜੀ ਚੰਗੀ ਸੀ।
ਸ- ਜੋ ਪੁਲਿਸ ਨੇ ਕਾਰਵਾਈ ਕੀਤੀ ਆ, ਤੁਸੀਂ ਪੇਕਾ ਪਰਿਵਾਰ ਦੇ ਨਾਲ ਸਹਿਮਤ ਆ?
ਹਾਂ,
ਹਾਂਜੀ।
ਹਾਂਜੀ।
ਦੱਸ ਦਿਓ ਕਿਹੜੀਆਂ ਧਾਰਾਂ ਲੱਗੀਆਂ। ਤਿੰਨ ਸੌ ਤਿੰਨ ਸੌ ਛੇ ਦੀਆਂ ਲੱਗੀਆਂ,
ਕਿਹੜੀਆਂ ਧਾਰਾਂ?
ਤਿੰਨ ਸੌ ਛੇ ਦੀਆਂ।
ਤਿੰਨ ਸੌ ਛੇ ਦੀਆਂ ਧਾਰਾਂ ਲੱਗ
ਇੱਕ ਚੌਂਤੀ ਲੱਗੀ। ਤੇ ਜੇ ਹੋਰ ਮੰਗ ਕਰਦੇ ਦੱਸੋ।
ਅਸੀਂ ਹੋਰ ਮੰਗ ਕਰਦੇ ਹਾਂ, ਹੋਰ
ਅਸੀਂ ਕਹਿੰਦੇ ਇਹਨੂੰ ਸਜ਼ਾ ਹੋਰ ਹੋਵੇ।
ਨਹੀਂ, ਪਰਿਵਾਰ ਵੱਲੋਂ ਸ- ਬੱਚੀ ਦਾ ਸੰਸਕਾਰ ਕਰਨ ਤੋਂ ਇਨਕਾਰ ਕੀਤਾ ਗਿਆ, ਕੀ ਕਾਰਨ ਸੀਗੇ?
ਹਾਂਜੀ। ਕਾਰਨ ਇਹਨਾਂ ਦੇ ਪੇਸ਼ ਹੋਇਆ, ਹਾਂ,
ਨਹੀਂ, ਪੇਸ਼ ਨਹੀਂ ਹੋਇਆ।
ਫੜਿਆ ਵਾ ਉਹਨਾਂ ਨੇ।
ਬਾਅਦ ਚ ਬਾਅਦ ਚ ਫੜਿਆ ਵਾ, ਜਦੋਂ ਆਪਾਂ ਕਿਹਾ ਵੀ ਨਹੀਂ ਸੰਸਕਾਰ ਕਰਨਾ, ਫੇਰ ਬਾਅਦ ਚ।
ਹੂੰ।
ਸੰਸਕਾਰ ਜਦੋਂ ਕਿਹਾ ਨਹੀਂ ਕਰਨਾ, ਉਦੋਂ ਫੇਰ।
ਹਾਂ।
ਪਹਿਲਾਂ ਅਸੀਂ ਕਹਿੰਦੇ ਸੀ ਨਹੀਂ ਕਰਨਾ।
ਮਾਤਾ ਜੀ, ਇੱਕ ਲੜਕੀ ਦੀ ਸ਼ੱਕੀ ਹਾਲਾਤਾਂ 'ਚ ਮੌਤ ਹੋਈ ਆ, ਮੌਤ ਦੇ ਕੀ ਕਾਰਨ ਸੀਗੇ?
ਮੌਤ ਦੇ ਕਾਰਨ ਹੀ ਕਿਤੇ ਲੜ ਝਗੜ ਪਏ ਆ, ਉਹਨੇ ਕਿਤੇ ਕੁੱਟਿਆ ਮਾਰਿਆ ਨਸ਼ਾ ਕਰਕੇ ਤੇ ਜਾਨੋਂ ਮੁਕਾਤੀ ਆ।
ਕਿਹਨੇ ਕੁੱਟਮਾਰ ਕੀਤੀ?
ਸੱਸ ਨੇ, ਸਹੁਰੇ ਨੇ, ਨਾਲ ਨਣਾਨਾਂ ਨੇ।
ਕਦੋਂ ਦੀ ਘਟਨਾ ਹੈ ਉਹ?
ਇਹ ਹੋ ਗਏ ਅੱਜ ਚਾਰ ਦਿਨ ਹੋ ਗਏ ਆ।
ਕੀ ਘਰੇਲੂ ਕਲੇਸ਼ ਦੇ ਕੀ ਕਾਰਨ ਸੀਗੇ?
ਇੱਦਾਂ ਲੜਦੇ ਰਹਿੰਦੇ ਨੇ ਨਿੱਕੀ ਨਿੱਕੀ ਗੱਲ ਤੋਂ, ਕਦੀ ਸਮਾਨ ਤੋਂ, ਕਦੀ ਕਾਹੇ ਤੋਂ ਲੜਦੇ ਰਹਿੰਦੇ ਸੀਗੇ।
ਫਿਰ ਤੁਹਾਡੇ ਵੱਲੋਂ ਕੋਈ ਪੰਚਾਇਤ ਦੇ ਜ਼ਰੀਏ ਜਾਂ ਪੁਲਿਸ ਜ਼ਰੀਏ ਕੋਈ ਸਮਝਾਉਣ ਦੀ ਕੋਸ਼ਿਸ਼ ਕੀਤੀ?
ਨਹੀਂ, ਇੰਨੀ ਹਿੰਮਤ ਹੈ ਨਹੀਂ। ਮੇਰੇ ਬੇਟੇ ਦੇ ਐਕਸੀਡੈਂਟ ਹੋਇਆ ਸੀਗਾ, ਮੈਂ ਇਸ ਕਰਕੇ ਚੁੱਪ ਰਹਿੰਦੀ ਸੀ, ਮੇਰਾ ਬੇਟਾ ਠੀਕ ਨਹੀਂ।
ਹੁਣ ਮੌਤ ਕਿਵੇਂ ਹੋਈ ਇਹਨਾਂ ਦੀ?
ਮੌਤ ਨਿੱਕੀ ਜਿਹੀ ਗੱਲ ਤੋਂ ਕਿਤੇ ਲੜ ਲੁੜ ਪਏ ਆ, ਨਸ਼ਾ ਨੁਸ਼ਾ ਕੀਤਾ ਸੀ ਉਹਨੇ, ਪਤਾ ਨਹੀਂ ਮਾਰਿਆ ਕੀ ਮਾਰਿਆ, ਗਲ ਕੁੱਟਿਆ ਕਿ ਕੀ ਕੀਤਾ ਇੰਨਾ ਪਤਾ ਨਹੀਂ ਸਾਨੂੰ। ਉਹਨੇ ਕੋਈ ਫੋਨ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ। ਹਸਪੀਟਲ 'ਚ ਛੱਡ ਕੇ ਆ ਗਿਆ।
ਤੁਹਾਡੀ ਬੱਚੀ ਨੂੰ ਹਸਪਤਾਲ ਵਿੱਚ ਦਾਖਲ ਕਰਾਉਣ ਤੋਂ ਬਾਅਦ ਉਹਨੂੰ ਲਾਸ਼ ਛੱਡ ਦਿੱਤਾ?
ਨਾ ਛੱਡ।
ਫਿਰ ਤੁਹਾਨੂੰ ਕਿਹਨੇ ਕ- ਸੂਚਿਤ ਕੀਤਾ?
ਸਾਨੂੰ ਇੱਥੇ ਜ਼ਿਮੀਂਦਾਰ ਆ, ਉਹਨੇ ਵੇਖਿਆ ਤੇ ਖਖਰਿਆਨ ਦਾ ਭਾਈ, ਉਹਨੇ ਫੋਨ ਕੀਤਾ ਸੀਗਾ ਮੇਰੇ ਦੇਰ ਨੂੰ, ਦੇਰ ਨੇ ਗਾੜੀ ਮੈਨੂੰ ਕੀਤਾ। ਦੇਰ ਮੇਰਾ ਆਪਦੇ ਸਹੁਰਿਆਂ ਦੇ ਰਹਿੰਦਾ ਸੀ, ਉੱਥੋਂ ਆਇਆ। ਫਿਰ ਅਸੀਂ ਗਏ ਆ, ਜਾਂਦਿਆਂ ਨੂੰ ਕਹਿੰਦੇ ਵੀ ਉੱਦਾਂ ਹੀ ਆ, ਬੁਖਾਰ ਚੜਿਆ। ਉਹਦੀ ਸੱਸ ਕਹਿੰਦੀ ਉਹ ਲੈ ਕੇ ਗਏ ਆ। ਉਹਦਾ ਬੇਟਾ ਕਹਿੰਦਾ ਨਹੀਂ, ਇਹਨਾਂ ਨੇ ਦਵਾਈ ਪਿਆਲਤੀ ਆ ਇੱਦਾਂ। ਮੁੜ ਕੇ ਸਾਨੂੰ ਕਦੀ ਕਹਿਣ ਕਿ ਉਸ ਕੋਈ ਹੋਸਪਿਟਲ ਆ, ਕਦੀ ਕੋਈ ਹੋਸਪਿਟਲ, ਸਾਨੂੰ ਕਿਤੇ ਨਹੀਂ ਮਿਲੀ ਉਹ। ਜਲੰਧਰ ਹੋਸਪਿਟਲ ਚੋਂ ਮਿਲੀ, ਕੱਲੀ ਨੂੰ ਛੱਡ ਕੇ ਦੌੜ ਗਏ।
ਜਦੋਂ ਤੁਸੀਂ ਹਸਪਤਾਲ ਗਏ, ਤੁਹਾਡੇ ਨਾਲ ਗੱਲਬਾਤ ਹੋਈ ਹੈ?
ਸਹੁਰਾ ਵੀ ਨਾਲ। ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ।
ਫਿਰ ਤੁਹਾਡੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ?
ਹਾਂਜੀ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਪੁਲਿਸ ਨੇ ਪਰਚੇ ਲਿਖ ਦਿੱਤੇ ਆ, ਨਨਾਨਾ ਦਾ ਨਾਂ ਲਿਖਿਆ ਆ। ਨਨਾਨਾ ਦਾ ਨਹੀਂ ਲਿਖਿਆ, ਉਹ ਕਹਿੰਦੇ ਨਨਾਨਾ ਤੇ ਨਹੀਂ ਕਾਰਵਾਈ ਕਰਦੇ।
ਕਿੱਥੇ ਕਿੱਥੇ ਕਾਰਵਾਈ ਹੋਈ ਹੈ?
ਉਹਦੇ ਸਹੁਰੇ ਤੇ ਹੋਈ ਆ ਤੇ ਪ੍ਰਾਹੁਣੇ ਤੇ ਹੋਈ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਸਾਡੀ ਕੁੜੀ ਦਾ ਇਨਸਾਫ ਨਿਕਲਣਾ ਚਾਹੀਦਾ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜਿਹੜੇ ਦੋਸ਼ੀ ਸੀ, ਪੁਲਿਸ ਵੱਲੋਂ ਗ੍ਰਿਫਤਾਰ ਕਰ ਲਏ ਗਏ?
ਇੱਕ ਕੀਤਾ ਆ, ਦੂਸਰਾ ਨਹੀਂ ਕੀਤਾ।
ਹਾਂਜੀ ਭਾਈ ਸਾਹਿਬ, ਕੀ ਨਾਮ ਤੁਹਾਡਾ?
ਗੁਰਮੀਤ ਸਿੰਘ।
ਜਿਹੜੀ ਬੱਚੀ ਦੀ ਮੌਤ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਭਤੀਜੀ ਮੇਰੀ।
ਕੀ ਕਾਰਨ ਰਿਹਾ ਮੌਤ ਦੇ?
ਮੌਤ ਦਾ ਕਾਰਨ ਤਾਂ ਅਜੇ ਤੱਕ ਨਹੀਂ ਸਾਨੂੰ ਕੋਈ ਦੱਸਿਆ ਪੁੱਛਿਆ। ਕੱਲ ਮੌਤ ਵੀ ਹੋ ਗਈ ਪਰਸੋਂ ਚ। ਇੱਕ ਮੁੰਡਾ ਮੇਰਾ ਯਾਰ ਦੋਸਤ ਸੀ ਲਾਡੀ ਕਕਰਿਆਂ ਨੂੰ, ਮੈਸਨ ਦਾ ਕੰਮ ਕਰਦਾ ਸੀ। ਉਹਨੇ ਮੈਨੂੰ ਫੋਨ ਕੀਤਾ ਅੱਠ ਵਜੇ ਜੀ, ਜਦੋਂ ਮੌਤ ਹੁੰਦੀ ਹੈ ਰਾਤ ਨੂੰ ਅੱਠ ਵਜੇ ਫੋਨ ਆਇਆ ਮੈਨੂੰ ਆਰਸੀਐਫ ਲਾਣੇ, ਉੱਥੇ ਮੈਂ ਰਿਹਾਇਸ਼ ਮੇਰੀ।
ਤੇ ਪਿੰਡ ਪਰਿਵਾਰ ਨੂੰ ਕਿਸੇ ਨੂੰ ਨਹੀਂ ਪਤਾ, ਨਾ ਕੋਈ ਫੋਨ ਆਇਆ, ਨਾ ਦੱਸਿਆ, ਨਾ ਪੁੱਛਿਆ। ਤੇ ਬਸ ਉਸੇ ਵੇਲੇ ਮੈਂ ਪਿੰਡ ਫੋਨ ਕਰਤੇ ਆ ਸਾਰਿਆਂ ਭੈਣ ਭਰਾਵਾਂ ਨੂੰ ਤੇ ਸਾਰੇ ਇਕੱਠੇ ਹੋ ਕੇ ਅਸੀਂ ਗਏ ਉਹਨਾਂ ਦੇ ਘਰ। ਉਹ ਸਾਨੂੰ ਘਰੇ ਨਹੀਂ ਕੋਈ ਵੀ ਜੀ ਲੱਭਾ ਤੇ ਨਾ ਕੋਈ ਦੱਸਿਆ ਪੁੱਛਿਆ ਕਿਸੇ ਨੇ ਸਾਨੂੰ ਵੀ ਕੀ ਹੋਇਆ ਕੀ ਨਹੀਂ ਹੋਇਆ। ਹਾਂਜੀ।
ਪਰ ਤੁਸੀਂ ਬੱਚੀ ਦੇ ਸਹੁਰੇ ਪਰਿਵਾਰ ਗ- ਘਰੇ ਗਏ, ਤੇ ਉੱਥੇ ਬੱਚੀ ਘਰੇ ਸੀਗੀ ਉਸ ਟਾਈਮ?
ਹਾਂਜੀ, ਸਹੁਰੇ ਪਰਿਵਾਰ ਗਏ। ਨਹੀਂ ਜੀ, ਸਾਨੂੰ ਕੋਈ ਉਹਨਾਂ ਦਾ ਪਰਿਵਾਰ ਦਾ ਮੈਂਬਰ ਨਹੀਂ ਲੱਭਾ ਜੀ।
ਹੂੰ।
ਹਾਂਜੀ।
ਹੁਣ ਪਰਿਵਾਰ ਉਹਨੂੰ ਹਸਪਤਾਲ ਲੈ ਗਿਆ ਸੀ ਕੀ ਸ-
ਸਾਨੂੰ ਨਹੀਂ ਪਤਾ ਵੀ ਕਿੱਥੇ ਲੈ ਗਏ, ਕਿੱਥੇ ਨਹੀਂ ਲੈ ਗਏ। ਸਾਡੇ ਕੋਲ ਡੈੱਡ ਬੋਡੀ ਇਕੱਲੀ ਆਈ ਆ ਹਸਪੀਟਲ ਸਿਵਲ ਦੇ ਵਿੱਚ। ਹਾਂਜੀ, ਉਹ ਵੀ ਰਾਤ ਆਈ ਆ ਸਾਡੇ ਕੋਲ ਤਕਰੀਬਨ ਸਾਢੇ ਨੌ, ਸਾਢੇ ਕੁ ਦਸ, ਗਿਆਰਾਂ ਦੇ ਵਿੱਚ ਜੀ। ਹਾਂਜੀ, ਸਾਡਾ ਪਰਿਵਾਰ ਉੱਥੇ ਹੀ ਸਾਡਾ।
ਡੈੱਡ ਬੋਡੀ ਵੀ ਸਾਡੀ ਇਕੱਲੀ ਆਈ, ਕੋਈ ਨਾਲ ਨਹੀਂ ਉਹਨਾਂ ਦਾ ਪਰਿਵਾਰ ਆਇਆ, ਸਾਰਾ ਪਰਿਵਾਰ ਕੋਈ ਨਾਲ ਨਹੀਂ।
ਹਾਂਜੀ, ਇਕੱਲੀ ਆਈ ਹੈ। ਹਾਂਜੀ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ?
ਸਾਨੂੰ ਜੋ ਉਦੋਂ ਇਹ ਜਦੋਂ
ਨਹੀਂ, ਮੌਤ ਦੇ ਕਾਰਨਾਂ ਦਾ ਤੁਹਾਨੂੰ ਕੀ ਪਤਾ ਲੱਗਦਾ?
ਉਹ ਮੌਤ ਦੇ ਕਾਰਨ ਦਾ ਨਹੀਂ ਸਾਨੂੰ ਕੋਈ ਪਤਾ ਲੱਗਾ ਵੀ ਕਿੱਦਾਂ ਉਹਨਾਂ ਮੌਤ ਇਹਦੀ ਕੀਤੀ ਹੈ, ਕਿੱਦਾਂ ਨਹੀਂ ਕੀਤੀ। ਅਜੇ ਤੱਕ ਸਾਡੀਆਂ ਰਿਪੋਰਟਾਂ ਕੁੜੀ ਦੀ ਆਊਗੀ ਫੇਰ ਹੀ ਪਤਾ ਲੱਗੂ। ਹਾਂਜੀ, ਪੋਸਟਮਾਰਟਮ ਕਰਾਤਾ, ਸੰਸਕਾਰ ਕਰਤਾ ਜੀ। ਹਾਂਜੀ
ਇਹ ਵੀ ਪਤਾ ਗਲ ਕੁੱਟਿਆ ਵਾ ਵੀ ਆਪ ਹੀ ਦਵਾਈ ਇਹਨਾਂ ਨੇ ਪਿਆਈ ਆ।
ਹਾਂਜੀ, ਉਹ ਕੋਈ ਨਹੀਂ, ਅਜੇ ਸਾਨੂੰ ਜਿੰਨਾ ਚਿਰ ਉੱਧਰੋਂ ਰਿਪੋਰਟ ਨਾ ਆਈ ਤੇ ਪਤਾ ਨਹੀਂ ਫੇਰ ਹੀ ਲੱਗੂਗਾ ਜੀ। ਹਾਂਜੀ
ਹੂੰ।
ਦਵਾਈ ਦਾ ਕਾਰਨ ਤੇ ਹੁੰਦਾ ਉਹ ਭੁੱਲ ਗਿਆ, ਉਹ ਤਾਂ ਉਹਦਾ ਭੁੱਲਿਆ ਹੀ।
ਕੁੜੀ ਬੀਬੀ ਬਹੁਤ ਸੀ, ਨਾ ਕਿਸੇ ਨੂੰ ਮਾੜਾ ਨਾ ਚੰਗਾ ਕਹਿੰਦੀ ਸੀ ਇਹਨਾਂ ਨੂੰ।
ਹਾਂਜੀ।
ਨਹੀਂ, ਮੌਤ ਦੇ ਪਿੱਛੇ ਕੌਣ ਕੌਣ ਹੋ ਸਕਦਾ ਹੈ?
ਅਸੀਂ ਜੀ ਉਹਨਾਂ ਦੇ ਪਰਿਵਾਰ ਦੇ ਵਿੱਚ ਜਿੱਦਾਂ ਉਹਦੀ ਮੰਮੀ ਚ ਅਧਰੰਗ ਹੋਇਆ ਜੀ, ਤੇ ਇੱਕ ਉਹਦਾ ਡੈਡੀ ਆ, ਇੱਕ ਇਹ ਮੁੰਡਾ ਜੀ ਪ੍ਰਾਹੁਣਾ ਸਾਡਾ।
ਤਿੰਨ ਜਣੇ।
ਤੇ ਉਹ ਤੋਂ ਪਹਿਲਾਂ ਇੱਕ ਦਿਨ ਸਾਡੀ ਭਰਜਾਈ ਗਈ ਉਹਨਾਂ ਦੇ ਘਰ, ਇਹ ਮਿਲ ਕੇ ਆਈ ਆ, ਕਹਿੰਦੀ ਉਹਨਾਂ ਦੀਆਂ ਕੁੜੀਆਂ ਵੀ ਆਈਆਂ ਹੋਈਆਂ ਸੀ। ਉਸ ਟਾਈਮ ਦਾ ਸਾਨੂੰ ਪਤਾ ਨਹੀਂ, ਐਵੇਂ ਕਹੀਏ ਵੀ ਕੁੜੀਆਂ ਹੈਗੀਆਂ ਕਿ ਨਹੀਂ ਹੈਗੀਆਂ। ਇੱਕ ਦਿਨ ਪਹਿਲਾਂ ਕੁੜੀਆਂ ਹੈਗੀਆਂ ਸੀ। ਹਾਂਜੀ।
ਮਤਲਬ ਪਰਿਵਾਰ ਵੱਲੋਂ ਮੰਗ ਕੀਤੀ ਗਈ ਵੀ ਉਹ ਜਿਹੜੀਆਂ ਕੁੜੀਆਂ ਲੜਕੇ ਦੀਆਂ ਭੈਣਾਂ, ਉਹਨਾਂ ਦੇ ਪਰਚਾ ਦਰਜ ਕੀਤਾ ਜਾਵੇ।
ਹਾਂਜੀ ਹਾਂਜੀ ਸਰ, ਜਦੋਂ ਪ- ਇੱਕ ਦਿਨ ਰਾਤ ਉਹ ਇੱਥੇ ਸੀ ਤੇ ਦਿਨੇ ਕਿੱਥੇ ਚਲ ਗਈਆਂ ਜੀ, ਉਧਰ ਦੂਜੇ ਦਿਨ ਮੌਤ ਹੋ ਜਾਂਦੀ।
ਉਹਨਾਂ ਨੇ ਸਲਾਹ ਹੀ ਮਾਰੀ ਆ।
ਹਾਂਜੀ, ਫਿਰ ਇਹਦੀ ਬੋਡੀ 'ਚ ਲੱਗ ਵੀ ਨਹੀਂ ਕੋਈ ਕੁੜੀ ਆਈ, ਨਾ ਉਹਨਾਂ ਦਾ ਪਰਿਵਾਰ ਕੋਈ ਆਇਆ, ਨਾ ਕੋਈ ਦੱਸਿਆ ਹੀ ਆ, ਨਾ ਇਹਨਾਂ ਨੂੰ ਦੱਸਿਆ ਕੁੜੀ ਵਾਲਿਆਂ ਨੂੰ।
ਸੰਸਕਾਰ ਜਿਹੜਾ ਬੱਚੀ ਦਾ ਸਹੁਰੇ ਪਰਿਵਾਰ ਕੀਤਾ ਗਿਆ ਕਿ ਪੇਕੇ ਪਰਿਵਾਰ?
ਨਹੀਂ ਜੀ, ਅਸੀਂ ਕੀਤਾ ਉਹਨਾਂ ਨਾਲ ਸਾਡੀ ਕੋਈ ਰਜਾਮੰਦੀ ਨਹੀਂ ਉਹਨਾਂ ਨਾਲ।
ਨਹੀਂ, ਪੇਕੇ ਪਰਿਵਾਰ ਨੇ, ਅਸੀਂ ਕੀਤਾ ਜੀ। ਸਾਡੀ ਭਤੀਜੀ ਹੈ ਜੀ।
ਉਹ ਆਏ ਨੀ ਗੇ। ਉਹ ਆਏ ਨਹੀਂ ਕੋਈ।
ਤੇ ਸਹੁਰੇ ਪਰਿਵਾਰ ਚੋਂ ਕੋਈ ਰਿਸ਼ਤੇਦਾਰ ਆਇਆ ਹੋਵੇ ਕੋਈ?
ਨਹੀਂ ਜੀ, ਕੋਈ ਨਹੀਂ ਆਇਆ ਜੀ। ਬੱਚਿਆਂ ਨੇ ਮੂੰਹ ਦੇਖਿਆ ਵਾ, ਉਹ ਦੇਖ ਕੇ ਚਲੇ ਗਏ।
ਉਹ ਵੀ ਮੁਲਾਜ਼ਮ ਲਿਆਏ ਪੁਲਿਸ ਵਾਲੇ।
ਮੁਲਾਜ਼ਮ ਲੈ ਕੇ ਆਏ। ਹਾਂਜੀ।
ਤੇ ਪੁਲਿਸ ਵੱਲੋਂ ਜਿਹੜੇ ਆ ਦੋਸ਼ੀ ਆ ਗ੍ਰਿਫਤਾਰ ਕਰ ਲਏ ਗਏ?
ਹਾਂਜੀ, ਮ- ਮੁੰਡਾ ਕਰ ਲਿਆ ਗਿਆ ਤੇ ਡੈਡੀ ਉਹਦਾ ਭਗੌੜਾ ਜੀ। ਹਾਂਜੀ।
ਕੀ ਮੰਗ ਕਰਦੇ?
ਅਸੀਂ ਜਵਾਨ ਕਰਦੇ ਹਾਂ ਜੀ, ਉਹਨਾਂ ਨੂੰ ਪੂਰੀ ਸਜ਼ਾ ਹੋਣੀ ਚਾਹੀਦੀ ਹੈ ਜੀ, ਜਿਨ੍ਹਾਂ ਨੇ ਆਹ ਕਿੱਦਾਂ ਕੁੜੀ ਦੀ ਮੌਤ ਕੀਤੀ। ਸਾਨੂੰ ਜੇ ਕੀ ਪਤਾ ਕਿੱਦਾਂ ਮਾਰਿਆ ਨੂੰ, ਰਾਤ ਤੜਫਦੀ ਰਹੀ ਹੈ ਜਾਂ ਕਿੱਦਾਂ ਮਰੀ ਹੈ। ਹਾਂਜੀ, ਤੇ ਦੋਸ਼ੀ ਜੇ ਦੋਵੇਂ ਹੀ ਆ ਉਹ ਮੌਕੇ ਤੇ ਜਿਹੜੇ ਫਰਾਰ ਹੋ ਗਏ ਆ, ਉਹਦੇ ਨਾਲ ਮਾਂ ਪਿਓ ਅੱਜ ਘਰ ਵਾਲਾ ਜੀ। ਹਾਂਜੀ।
ਸਰ, ਪਿੰਡ ਖਾਨਗਾਂ 'ਚ ਇੱਕ ਔਰਤ ਦੀ ਸ਼ੱਕੀ ਹਾਲਾਤਾਂ 'ਚ ਮੌਤ ਹੋ ਗਈ ਆ, ਕੀ ਉਹਨਾਂ ਦਾ ਨਾਮ ਸੀ ਔਰ ਕੀ ਪੂਰਾ ਮਾਮਲਾ ਹੈ?
ਇਹ ਜੀ ਮ੍ਰਿਤਕ ਦਾ ਨਾਮ ਜਿਹੜਾ ਹਰਜੀਤ ਕੌਰ ਸੀ, ਉਹਦੇ ਘਰ ਵਾਲੇ ਦਾ ਨਾਮ ਜਗਜੀਤ ਸਿੰਘ ਸੀਗਾ।
ਇਹਨਾਂ ਦਾ ਕੋਈ ਘਰੇਲੂ ਝਗੜਾ ਸੀਗਾ ਆਪਸ ਵਿੱਚ, ਤਾਂ ਉਹ ਘਰੇਲੂ ਝਗੜੇ ਤੋਂ ਥੋੜ੍ਹਾ ਬਹੁਤਾ ਝਗੜਾ ਹੋਇਆ ਉਹਨਾਂ ਦਾ, ਤੇ ਉਹਨੇ ਗੁੱਸੇ ਦੇ ਵਿੱਚ ਆ ਕੇ ਕਿਤੇ ਦਵਾਈ ਫੁੱਲਾਂ ਬੂਟਿਆਂ ਨੂੰ ਪਾਉਣ ਵਾਸਤੇ ਰੱਖੀ ਥੋੜ੍ਹੀ ਲਿਆ ਕੇ ਉਹਨਾਂ ਨੇ, ਤੇ ਉਹਨੇ ਗੁੱਸੇ 'ਚ ਆ ਕੇ ਉਹ ਜ਼ਹਿਰੀਲੀ ਚੀਜ਼ ਜਿਹੜੀ ਨਸ਼ੀਲੀ ਦਵਾਈ ਸੀ ਉਹ ਪੀ ਲਈ।
ਔਰਤ ਦੇ ਪੇਕੇ ਪਰਿਵਾਰ ਵੱਲੋਂ ਕਿੰਨੇ ਲੋਕਾਂ ਖਿਲਾਫ ਮੁਕੱਦਮਾ ਦਰਜ ਕਰਾਇਆ ਗਿਆ?
ਲੜਕੀ ਦੇ ਪੇਕੇ ਪੱਖ ਵੱਲੋਂ ਉਹਦੇ ਪਤੀ ਦੇ ਤੇ ਸਹੁਰੇ ਤੇ ਪਰਚਾ ਜਿਹੜਾ ਉਹ ਦਰਜ ਕਰਵਾਇਆ ਗਿਆ। ਦੋਨੋਂ ਉਹੀ।
ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਬਾਕੀ ਦੋਸ਼ੀ ਜਿਹੜਾ ਮੇਨ ਦੋਸ਼ੀ ਆ ਉਹ ਗ੍ਰਿਫਤਾਰ ਕਰ ਲਿਆ ਵਾ ਤੇ ਦੂਸਰਾ ਜਿਹੜਾ ਉਹ ਗ੍ਰਿਫਤਾਰ ਕਰਨਾ ਬਾਕੀ ਹੈ।